ਪੰਜਾਬ ਵਾਸੀਆਂ ਲਈ ਮਾਨ ਸਰਕਾਰ ਨੇ ਇੱਕ ਵੱਡਾ ਉਪਰਾਲਾ ਕੀਤਾ। ਦੱਸਦੀ ਹੈ ਕਿ ਪੰਜਾਬ ਵਾਸੀਆਂ ਲਈ ਹੁਣ ਖੁਸ਼ਖਬਰੀ ਆਈ ਹੈ। ਫਿਰੋਜ਼ਪੁਰ ਤੋਂ ਡੇਰਾ ਬਿਆਸ ਜਾਣ ਵਾਲਿਆਂ ਦੇ ਲਈ ਹੁਣ ਹੋਰ ਵੀ ਸੌਖਾ ਹੋ ਗਿਆ। ਬੀਤੇ ਦਿਨੀ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ PRTC ਬੱਸ ਨੂੰ ਹਰੀ ਝੰਡੀ ਦਿੱਤੀ ਹੈ, ਜੋ ਕਿ ਫਿਰੋਜ਼ਪੁਰ ਤੋਂ ਡੇਰਾ ਬਿਆਸ ਜਾਵੇਗੀ। ਦੱਸ ਦਈਏ ਕਿ ਉਧਰ ਹੀ ਬੀਬੀਆਂ ਦੇ ਲਈ ਹੋਰ ਵੀ ਜ਼ਿਆਦਾ ਖੁਸ਼ਖਬਰੀ ਹੈ, ਕਿਉਂਕਿ ਜੋ ਬੀਬੀਆਂ ਆਧਾਰ ਕਾਰਡ ਦੇ ਵਿੱਚ ਸਫ਼ਰ ਕਰਦੀਆਂ ਨੇ, PRTC ਦੇ ਵਿੱਚ ਫ੍ਰੀ ਸਫ਼ਰ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ, ਉਸ ਦਾ ਉਹਨਾਂ ਨੂੰ ਹੋਰ ਵੀ ਲਾਭ ਹੋਵੇਗਾ ਕਿ ਉਹ ਹੁਣ ਫਿਰੋਜ਼ਪੁਰ ਤੋਂ ਡੇਰਾ ਬਿਆਸ ਫ੍ਰੀ 'ਚ ਜਾ ਸਕਦੀਆਂ ਨੇ। ਨਾਲ ਹੀ ਹੋਰ ਵੀ ਕਈ ਧਾਰਮਿਕ ਸਥਾਨਾਂ ਤੇ ਉਹਨਾਂ ਦੇ ਲਈ ਮੱਥਾ ਟੇਕਣਾ ਜਿਹੜਾ ਹੋਰ ਵੀ ਸੌਖਾ ਹੋ ਜਾਵੇਗਾ ਤੇ ਉਹ ਇਸ ਜੋ PRTC ਦੇ ਵਿੱਚ ਫ੍ਰੀ ਸਫ਼ਰ ਹੈ ਉਸ ਦਾ ਹੋਰ ਵੀ ਜ਼ਿਆਦਾ ਲਾਭ ਉਠਾ ਸਕਦੀਆਂ ਨੇ।
ਬੜੀ ਵੱਡੀ ਤੇ ਬੜੀ ਦੇਰ ਤੋਂ ਇਹ ਮੰਗ ਹੀ ਕਿ ਫਿਰੋਜ਼ਪੁਰ ਜ਼ਿਲ੍ਹੇ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਡੇਰੇ ਬਿਆਸ ਨੂੰ ਸੇਵਾ ਕਰਨ ਲਈ, ਨਾਮ ਸਿਮਰਨ ਸੁਣਨ ਲਈ, ਕਰਨ ਲਈ ਜਾਂਦੀ ਆ। ਤੇ ਇਹ ਬੱਸ ਅੱਜ ਸਰਦਾਰ ਰਣਬੀਰ ਸਿੰਘ ਭੁੱਲਰ, ਰਜਨੀਸ਼ ਦਾਹੀਆ ਜੀ, ਫੌਜਾ ਸਿੰਘ ਸਰਾਰੀ ਜੀ ਤੇ ਨਰੇਸ਼ ਕਟਾਰੀਆ ਜੀ ਦੀ ਮੰਗ ਤੇ, ਕਿਉਂਕਿ ਇਹਨਾਂ ਦੇ ਹਲਕੇ ਦੀਆਂ ਸੰਗਤਾਂ ਨੇ ਇਹ ਮੰਗ ਕੀਤੀ ਸੀ ਕਿ ਇੱਥੋਂ ਬੱਸ ਡੇਰੇ ਬਿਆਸ ਨੂੰ ਚਲਾਈ ਜਾਵੇ, ਤੇ ਜਿਹੜੀ aam admi party ਦੀ ਸਰਕਾਰ ਦੀ ਸੰਗਤ ਨੂੰ, ਭੈਣਾਂ ਨੂੰ, ਬੀਬੀਆਂ ਨੂੰ ਫ੍ਰੀ ਸਵਾਰੀ ਜਿਹੜੀ ਬੀਬੀਆਂ ਦਾ ਸਫ਼ਰ ਆ, ਉਹਦੇ 'ਚ ਬੀਬੀਆਂ ਨਾਲੇ ਤੇ ਗੁਰੂ ਘਰ ਹੋ ਕੇ ਆਉਣ ਤੇ ਉਹ ਸਫ਼ਰ ਦਾ ਜਿਹੜਾ ਲਾਹਾ ਵੀ ਲੈ ਸਕਣ। ਆਉਣ ਵਾਲੇ ਸਮੇਂ 'ਚ ਫਾਜ਼ਿਲਕਾ ਤੋਂ ਆਪਾਂ ਡੇਰੇ ਬਿਆਸ ਨੂੰ ਵੀ ਬੱਸ ਚਲਾਵਾਂਗੇ, ਜਿਹਦੇ ਵਿੱਚ ਗੁਰੂ ਹਰਸਹਾਏ ਤੇ ਇਹ ਸਾਰਾ ਏਰੀਆ ਕਵਰ ਹੁੰਦਾ ਆ। ਇਹ ਵੀ ਬੱਸ ਜਿਹੜੀ ਆ, ਇਹ ਇੱਥੋਂ ਫਿਰੋਜ਼ਪੁਰ, ਹਲਕਾ ਜੀਰਾ, ਅੱਗਾਂ ਤਰਨਤਾਰਨ ਤੋਂ ਵਾਇਆ ਜੰਡਿਆਲਾ ਹੁੰਦੀ ਹੋਈ ਬਿਆਸ ਜਾਊ, ਤੇ ਜਿਹਦੇ ਵਿੱਚ ਸਾਡੀਆਂ ਭੈਣਾਂ ਭਰਾ ਜਿਹੜਾ ਮਰਜ਼ੀ ਜਿਹਨੇ ਡੇਰੇ ਬਿਆਸ ਨੂੰ ਜਾਣਾ ਤੇ ਉਹ ਸਫ਼ਰ ਜਿਹੜਾ ਉਹ ਸੁਖਾਲਾ ਹੋ ਜੂ। ਤੇ ਮੇਰੇ ਤੋਂ ਪਹਿਲਾਂ ਬੋਲਦਿਆਂ ਬੁਲਾਰਿਆਂ ਨੇ, ਐਮਐਲਏ ਸਾਹਿਬ ਨੇ, ਸਾਡੇ ਪ੍ਰਧਾਨ ਸਾਹਿਬ ਨੇ, ਜਿਹੜਾ ਸਾਡਾ ਫਿਰੋਜ਼ਪੁਰ ਤੋਂ ਮਨੋਪਰੀ ਰੂਟ ਆ ਜਿਹੜਾ ਭੌਵਾਲ ਪੁਲ ਰਾਹੀਂ ਪੱਟੀ ਨੂੰ ਜਾਂਦਾ, ਉਸ ਰੂਟ ਲਈ ਵੀ ਵਾਕਈ ਰੋਡ ਟੁੱਟੀ ਸੀ ਤੇ ਰੋਡ ਹੁਣ ਬਣ ਰਹੀ ਆ, ਉਹ ਰੋਡ ਬਣ ਜਾਣੀ ਆ, ਉੱਥੇ ਪਰਮਿਟ ਜਾਰੀ ਕਰਾਂਗੇ ਤਾਂ ਜੋ ਉਹ ਮੋਨੋਪੋਲੀ ਰੂਟ ਤੇ ਸਾਡੀਆਂ ਰੋਡਵੇਜ ਦੀਆਂ ਬੱਸਾਂ ਚੱਲਣ ਤੇ ਲੋਕਾਂ ਨੂੰ ਇਸ ਸਹੂਲਤ ਦਾ ਜਿਹੜਾ ਉਹ ਫਾਇਦਾ ਮਿਲੇ। ਤੇ ਜਿਹੜੀ ਪੰਜਾਬ ਸਰਕਾਰ ਉਹ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਗੱਲ ਸੁਣਦੀ ਵੀ ਆ ਤੇ ਹੱਲ ਕਰਦੀ ਵੀ ਆ। ਇਹ ਪਹਿਲੀ ਸਰਕਾਰ ਆ ਜਿਨੇ ਜੋ ਲੋਕਾਂ ਕਿਹਾ ਲੋਕਾਂ ਅਨੁਸਾਰ ਹੀ ਬਜਟ ਬਣਿਆ ਤੇ ਸੰਗਤ ਦੇ ਅਨੁਸਾਰ ਹੀ ਫੈਸਲੇ ਲਏ।